ਪੁਲਿਸ ਸਟੇਸ਼ਨ ਦੇ ਨਜ਼ਦੀਕ ਹੋਈ ਵੱਡੀ ਵਾਰਦਾਤ। ਹਥਿਆਰਾਂ ਦੀ ਨੋਕ ਤੇ ਲੁਟੇਰੇ ਕਰ ਗਏ ਵੱਡਾ ਕਾਂਡ। ਸੀਸੀਟੀਵੀ ਤਸਵੀਰਾਂ ਵੇਖ ਉੱਡ ਜਾਣਗੇ ਹੋਸ਼। ਜੀ ਹਾਂ, ਕਰੀਬ ਰਾਤ ਦਸ ਵਜੇ ਦਾ ਸਮਾਂ ਸੀ। ਪਹਿਲਾਂ ਇੱਕ ਨਕਾਬਪੋਸ਼ ਲੁਟੇਰਾ ਇਸ ਦੁਕਾਨ ਤੇ ਗਾਹਕ ਬਣ ਕੇ ਆਉਂਦਾ ਹੈ, ਆਲਾ ਦੁਆਲਾ ਦੇਖਦਾ ਹੈ, ਵਾਪਸ ਚਲਾ ਜਾਂਦਾ ਹੈ ਤੇ ਆਪਣੇ ਤਿੰਨ ਹੋਰ ਸਾਥੀਆਂ ਨੂੰ ਦੁਕਾਨ ਤੇ ਲੈ ਕੇ ਆਉਂਦਾ ਹੈ ਤੇ ਦੁਕਾਨ ਤੇ ਆਉਂਦਿਆਂ ਹੀ ਇਹਨਾਂ ਲੁਟੇਰਿਆਂ ਨੇ ਦੁਕਾਨਦਾਰ ਤੇ ਧਾਵਾ ਬੋਲ ਦਿੱਤਾ। ਦੁਕਾਨਦਾਰ ਦੇ ਨਾਲ ਧੱਕਾ ਮੁੱਕੀ ਕਰਨ ਦੀ, ਉਸ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੁਕਾਨਦਾਰ ਨੇ ਆਪਣੀ ਜਾਨ ਤੇ ਖੇਡਦਿਆਂ ਹੌਸਲਾ ਦਿਖਾਉਂਦਿਆਂ ਇਹਨਾਂ ਲੁਟੇਰਿਆਂ ਨੂੰ ਧੱਕੇ ਮਾਰ ਦੁਕਾਨ ਚੋਂ ਬਾਹਰ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਜ਼ਿਆਦਾ ਹੋਣ ਕਰਕੇ ਲੁਟੇਰੇ ਦੁਕਾਨਦਾਰ ਤੇ ਭਾਰੀ ਪੈ ਗਏ ਤੇ ਦੁਕਾਨਦਾਰ ਨੂੰ ਦੁਕਾਨ 'ਚ ਥੱਲੇ ਸੁੱਟ ਲਿਆ ਤੇ ਦੁਕਾਨ ਦਾ ਸ਼ਟਰ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਕ ਵਾਰ ਫੇਰ ਦੁਕਾਨਦਾਰ ਵੱਲੋਂ ਲੁਟੇਰਿਆਂ ਦਾ ਡਟ ਕੇ ਬਹਾਦਰੀ ਦੇ ਨਾਲ ਸਾਹਮਣਾ ਕਰਦਿਆਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਰੌਲਾ ਪਾਉਂਦੇ ਹੋਏ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੁਕਾਨਦਾਰ ਚਾਰੇ ਲੁਟੇਰਿਆਂ ਨੂੰ ਖਿੱਚ ਕੇ ਧੂ ਕੇ ਸ਼ਟਰ ਵੱਲ ਲੈ ਗਿਆ ਤੇ ਸ਼ਟਰ ਖੋਲ੍ਹ ਕੇ ਬਾਹਰ ਭੱਜਿਆ, ਜਿਸ ਤੋਂ ਬਾਅਦ ਇਹਨਾਂ ਤਿੰਨ ਲੁਟੇਰਿਆਂ ਨੇ ਦੁਕਾਨਦਾਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇੱਕ ਲੁਟੇਰੇ ਨੇ ਦੁਕਾਨ 'ਚ ਪਈ ਨਕਦੀ ਅਤੇ ਹੋਰ ਸਮਾਨ ਤੇ ਹੱਥ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮੁਲਜ਼ਮ ਦੁਕਾਨਦਾਰ ਦਾ ਲਾਇਸੈਂਸੀ ਪਿਸਤੌਲ ਵੀ ਖੋਹ ਕੇ ਲੈ ਗਏ। ਸ਼ਰੇਆਮ ਲੁੱਟ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਰੂਪਨਗਰ ਦੇ ਨੂਰਪੁਰ ਬੇਦੀ ਦੀਆਂ। ਜਾਣਕਾਰੀ ਮੁਤਾਬਿਕ ਜਿਸ ਦੁਕਾਨਦਾਰ ਨੂੰ ਬੇਖੌਫ ਹੋ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਇਹ ਦੁਕਾਨ ਪੁਲਿਸ ਥਾਣੇ ਤੋਂ ਕੁਝ ਹੀ ਦੂਰੀ ਤੇ ਹੈ, ਪਰ ਖਾਕੀ ਨੂੰ ਟਿੱਚ ਸਮਝਦੇ ਹੋਏ ਇਹਨਾਂ ਲੁਟੇਰਿਆਂ ਦੇ ਵੱਲੋਂ ਆਸਾਨੀ ਦੇ ਨਾਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਵਾਰਦਾਤ ਤੋਂ ਬਾਅਦ ਆਲੇ ਦੁਆਲੇ ਦੇ ਦੁਕਾਨਦਾਰਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹਰ ਕੋਈ ਇਹ ਸੋਚ ਰਿਹਾ ਹੈ ਕਿ ਜੇਕਰ ਥਾਣੇ ਦੇ ਕੋਲ ਅਜਿਹੀ ਘਟਨਾ, ਅਜਿਹੀ ਵਾਰਦਾਤ ਹੋ ਸਕਦੀ ਹੈ ਤੇ ਆਮ ਥਾਵਾਂ ਦਾ, ਜਿੱਥੇ ਪੁਲਿਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ, ਉਹਨਾਂ ਥਾਵਾਂ ਦਾ ਕੀ ਹਾਲ ਹੁੰਦਾ ਹੋਏਗਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਫਿਲਹਾਲ ਸਹਿਮੇ ਦੁਕਾਨਦਾਰਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆ ਸਕਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਅ, ਬੀਤੀ ਰਾਤ ਇੱਕ ਬੜੀ, ਜਿੱਦਾਂ ਕਹਿੰਦੇ ਆ, ਕਾਇਰਾਨਾ ਹਰਕਤ ਵੀ ਕਹਿ ਲਈਏ, ਗੁੰਡਾ ਹਰਕਤ ਕਹਿ ਲਈਏ, ਚਾਰ ਬੰਦਿਆਂ ਵੱਲੋਂ NURPUR ਬੇਦੀ, ਜ਼ਿਲ੍ਹਾ ਰੂਪਨਗਰ ਦੇ NURPUR ਬੇਦੀ ਮੇਨ ਬੱਸ ਸਟੈਂਡ ਤੇ ਦੁਕਾਨ ਕਰ ਰਹੇ ਨੇ, ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਦਸ ਵੱਜ ਕੇ ਵੀਹ ਮਿੰਟ ਤੇ। ਬੜੀ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਜਾਂਦਾ, ਡਾਟ ਵਗੈਰਾ ਮਾਰੇ ਜਾਂਦੇ ਆ। ਇਹਦੀ ਬਹਾਦਰੀ ਸੀ ਸਾਡੇ ਸਾਥੀ ਦੀ ਕਿ ਫੱਟੜ ਹੋਣ ਦੇ ਹਾਲਾਤਾਂ ਵਿੱਚ ਵੀ ਉਹਨਾਂ ਵੱਲੋਂ ਲਾਏ ਗਏ ਸ਼ਟਰ ਨੂੰ ਚੱਕ ਕੇ ਬਾਹਰ ਨਿਕਲ ਗਿਆ।
ਮੈਂ ਇਸ ਪੂਰੇ ਮਾਮਲੇ ਵਿੱਚ ਡੀਜੀਪੀ ਪੰਜਾਬ ਗੌਰਵ ਯਾਦਵ ਜੀ, ਐਸਐਸਪੀ ਰੂਪਨਗਰ ਖੁਰਾਣਾ ਜੀ ਤੇ ਸਮੂਹ ਜਿੰਨੇ ਵੀ ਵਿੰਗ ਨੇ, ਬੇਸ਼ੱਕ ਸੀਆਈਏ ਸਟਾਫ ਰੂਪਨਗਰ ਹੈ, ਹੋਰ ਨੇ, ਇਹਨਾਂ ਦੇ ਐਦਾਂ ਦੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਤੁਰੰਤ ਪ੍ਰਭਾਵ ਦੇ ਨਾਲ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਆਮ ਦੁਕਾਨਦਾਰ ਵਰਗ ਹੈ, ਵਪਾਰੀ ਵਰਗ ਹੈ, ਨਿਡਰ ਹੋ ਕੇ, ਨਿਰਭੀਕ ਹੋ ਕੇ ਆਪਣਾ ਕਾਰੋਬਾਰ ਕਰ ਸਕੇ।
ਵਾਕਿਆ ਹੀ ਹਥਿਆਰਾਂ ਦੀ ਨੋਕ ਤੇ ਹੋਈ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੁਕਾਨਦਾਰਾਂ ਤੇ ਆਮ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਵਾਰਦਾਤ ਨੇ ਇੱਕ ਵਾਰ ਮੁੜ ਇਹ ਸਾਬਿਤ ਕਰ ਦਿੱਤਾ ਹੈ ਕਿ ਕਾਨੂੰਨ ਵਿਵਸਥਾ ਦਾ ਰੱਬ ਹੀ ਰਾਖਾ ਹੈ, ਕਿਉਂਕਿ ਰਾਖੇ ਕਿਤੇ ਰਾਖੀ ਕਰਦੇ ਵਿਖਾਈ ਨਹੀਂ ਦੇ ਰਹੇ। ਆਖਿਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। ਨੂਰਪੁਰ ਬੇਦੀ ਤੋਂ ਬਲਜੀਤ ਸਿੰਘ ਦੀ ਰਿਪੋਰਟ, PTC news.